ਕੱਪੇ ਜੜਾ ਪਜਾ ਕਟਿੰਗ ਆ ਬਣਾ ਦੇਸੀ ਲੈ ਆਓ ਲੈ ਆਓ ਲੈ ਆਓ ਕੋਈ ਇੱਧਰ ਲੈਣਾ ਹੈ ਉਹ ਜਨਾਬ ਪੀੜੀ ਸਾਹਿਬ ਇੱਥੇ ਸਹੀ ਖਲੋ ਆ ਲੈ ਚੱਲ ਮਾ ਕਰੋ ਪੰਜਾਂ ਨੂੰ ਇਕੱਠੇ ਕਰੋ ਸਭ ਛਾ ਚ ਲੈ ਆਓ ਉਹ ਯਾਰ ਇੱਥੇ ਲੈ ਆਉ ਨਹੀਂ ਤੋੜਦੇ ਕੱਲ ਜੀ ਬਠਿੰਡਾ ਪੁਲਿਸ ਤੁਹਾਨੂੰ ਪਤਾ ਹੀ ਹੋਏਗਾ ਜਿਹੜੀ ਕੱਲ ਸਵੇਰੇ 5 ਲੱਖ ਦੀ ਲੁੱਟ ਦੀ ਵਾਰਦਾਤ ਹੋਈ ਸੀਗੇ ਉਹਦੇ ਚ ਬਟੰਡਾ ਪੁਲਿਸ ਨੇ ਕੁਝ ਘੰਟਿਆਂ ਚ ਹੀ ਸਾਰੇ ਜਿਹੜੇ ਦੋਸ਼ੀ ਸੀਗੇ ਸੱਤ ਦੇ ਸੱਤ ਉਹਨਾਂ ਨੂੰ ਕਾਬੂ ਕੀਤਾ ਜਿੰਨਾ ਵੀ ਲੁੱਟ ਦਾ ਵੈਲਿਊ ਦਾ ਪੈਸਾ ਸੀਗਾ ਉਹ ਸਾਰਾ ਬਰਾਮਦ ਕੀਤਾ 5 ਲੱਖ ਉਹਦੇ ਨਾਲ ਜਿਹੜੀ ਕ੍ਰਾਈਮ ਚ ਯੂਜ਼ ਹੋਈਆਂ ਸੀ ਮੋਟਰਸਾਈਕਲਸ ਉਹ ਬਰਾਮਦ ਕੀਤੀਆਂ ਜਿਸ ਵੈਪਨ ਨੂੰ ਯੂਜ਼ ਕੀਤਾ ਸੀ ਲੋਹੇ ਦੀਆਂ ਰੌਡਸ ਔਰ ਹਥੌੜਾ ਇਹ ਸਭ ਕੁਝ ਬਰਾਮਦ ਕੀਤਾ ਇਹਦੇ ਚ ਇਹ ਡੀਟੇਲਸ ਮੈਂ ਦੱਸਣਾ ਚਾਹਾਂਗੀ ਜੀ ਕੱਲ ਅਰਾਊਂਡ 9 ਵਜੇ ਦੇ ਕਰੀਬ ਸਦਰ ਬਠਿੰਡਾ ਪੁਲਿਸ ਸਟੇਸ਼ਨ 'ਚ ਇਨਫੋਰਮੇਸ਼ਨ ਆਈ ਸੀਗੀ ਕਿ ਕਿ ਰਿਲਾਈਐਂਸ ਦਾ ਪੈਟਰੋਲ ਪੰਪ ਹੈ ਪਿੰਡ ਜੋਧਪੁਰ ਰਮਾਣਾ ਉਹਦਾ ਇੱਕ ਕੈਸ਼ੀਅਰ ਹੈ ਜਿਹੜਾ ਕੈਸ਼ ਲੈ ਕੇ ਜਾ ਰਿਹਾ ਸੀਗਾ ਰਸਤੇ 'ਚ ਰੇਲਵੇ ਫਾਟਕ ਦੇ ਕੋਲ ਕੁਝ ਅਣਪਛਾਤੇ ਜਿਹਨੇ ਮਾਸਕਸ ਸੀਗੇ ਇੰਡੀਵਿਜੂਅਲਸ ਉਹਨੇ ਉਹਨੂੰ ਉਹਨਾਂ ਨੇ ਇਹਨੂੰ ਰਸਤੇ 'ਚ ਘੇਰ ਲਿਆ ਤੇ ਮਾਰਕੁੱਟ ਕੀਤੀ ਤੇ ਜਿਹੜਾ ਉਹਦੇ ਹੱਥ 'ਚ ਕੈਸ਼ ਸੀਗਾ 5 ਲੱਖ ਦੇ ਕਰੀਬ ਉਹਨੂੰ ਕੋਹ ਕੇ ਲੈ ਗਏ ਤੇ ਇਹ ਸੈਂਸਿਟੀਵਿਟੀ ਇਸ क्राइम ਦੀ ਦੇਖਦੇ ਹੋਏ ਸਾਡੀ ਇਮੀਡੀਏਟ ਟੀਮਸ ਮੇਰੇ ਵੱਲੋਂ ਮੌਕੇ ਤੇ ਭੇਜੀ ਗਈ LED ਬਾਈ ਡੀਐਸਪੀ ਆਰ ਹੀਨਾ ਗੁਪਤਾ ਡੀਐਸਪੀ ਇਨਵੈਸਟੀਗੇਸ਼ਨ ਰਾਜੇਸ਼ ਕੁਮਾਰ ਐਸਐਚਓ ਸਦਰ ਪਠਿੰਡਾ ਔਰ ਸੀਆਈਏ ਇਨਚਾਰजेस ਹਰੁਨਾ ਦੀ ਟੀਮ ਸੋ ਇਹਦੇ ਚ ਸਾਡੀ ਟੀਮ ਨੇ ਬਹੁਤ ਹੀ ਹਾਰਡਵਰਕ ਕੀਤਾ ਔਰ ਹਿਊਮਨ ਹਿਊਮਨ ਇਨਪੋਰਟ ਟੈਕਨੋਲੋਜੀਕਲ ਇੰਟੈਲੀਜੈਂਸ ਔਰ ਜਿਹੜੇ ਸਾਡੇ ਸੀਸੀਟੀਵੀ ਕੈਮਰਿਆਂ ਦੇ ਫਾਲੋਅ ਅਪ ਚ ਸਾਨੂੰ ਸਫਲਤਾ ਮਿਲੀ ਜਦੋਂ ਅਸੀਂ ਸਾਰੇ ਇਸ ਕੇਸ ਦੇ ਦੋਸ਼ੀਆਂ ਨੂੰ ਸਤੜ ਘੰਟਿਆਂ ਚ ਹੀ ਕਾਬੂ ਕਰ ਲਿਆ ਔਰ ਸਾਰਾ ਕੈਸ਼ ਰਿਕਵਰ ਹੋ ਗਿਆ ਸਾਰਾ ਵੈਪਨ ਯੂਜ਼ਡ ਇਨ ਕਰਾਇਮ ਐਂਡ ਵਹੀਕਲ ਰਿਕਵਰ ਹੋ ਗਏ ਤੇ ਜਿਹੜੇ ਵਿੱਚ ਸੱਤ ਦੋਸ਼ੀ ਗ੍ਰਿਫਤਾਰ ਕੀਤੇ ਗਏ ਹੈ ਉਹਨਾਂ ਦੀ ਪਛਾਣ ਹੋਈ ਹੈ ਜਸਵੀਰ ਸਿੰਘ ਉਰਫ ਜੱਸਾ ਵਾਸੀ ਜੋਧਪੁਰ ਮਾਣਾ ਅਜੈਬ ਸਿੰਘ ਉਰਫ ਬਿੱਲਾ ਵਾਸੀ ਚੱਕ ਰਲਦੂ ਸਿੰਘ ਵਾਲਾ ਅਫਤਾਰ ਸਿੰਘ ਉਰਫ ਮੋਟਾ ਵਾਸੀ ਗੈਰੀ ਬੁੱਟਰ ਸੁਖਵੀਰ ਸਿੰਘ ਉਰਫ ਬੰਟੀ ਵਾਸੀ ਫੂਸ ਮੰਡੀ ਜਗਜੀਤ ਸਿੰਘ ਉਰਫ ਜੱਗ ਵਾਸੀ ਫੂਸ ਮੰਡੀ ਬੋਬੀ ਵਾਸੀ ਰਲਦੂ ਸਿੰਘ ਵਾਲਾ ਔਰ ਨਗਵੀਰ ਸਿੰਘ ਵਾਸੀ ਗਹਿਰੀ ਬੋਟੇ ਇਹ ਸਤੋਂ ਦੋਸ਼ੀ ਜਿਹੜੇ ਹੈ ਬਠਿੰਡਾ ਜ਼ਿਲ੍ਹੇ ਨੂੰ ਹੀ ਬਿਲੋਂਗ ਕਰਦੇ ਔਰ ਇਹਨਾਂ ਜੋ ਦੋ ਦਾ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਅਫਤਾਰ ਸਿੰਘ ਤੇ ਇੱਕ 307 ਦਾ ਪਰਚਾ ਦਰਜ ਸੰਗਠਾਣੇ ਦਾ ਤੇ ਸੁਖਵੀਰ ਸਿੰਘ ਉਰਫ ਬੰਟੀ ਤੇ ਤਿੰਨ ਪਹਿਲਾ ਮੁਕਦਮੇ ਦਰਜੇ ਮੋਸਟਲੀ ਜੀਆਰਪੀ ਆਰਪੀਫ ਦੇ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਤਾਂ ਪਤਾ ਲੱਗਿਆ ਜਿਹੜਾ ਇਹਦੇ ਕੇਸ ਦਾ ਮੁੱਖ ਦੋਸ਼ੀ ਹੈਗਾ ਜਿਹਦਾ ਨਾਂ ਹੈਗਾ ਜਸਵੀਰ ਸਿੰਘ ਉਫ ਜੱਸਾ ਇਹ ਉਸੇ ਪੈਟਰੋਲ ਪੰਪ ਤੇ ਕੰਮ ਕਰਦਾ ਤੇ ਉੱਥੇ ਹੀ ਹਾਜ਼ਰ ਸੀ ਜਦੋਂ ਇਹ ਜਿਹੜਾ ਘਰਿੰਦਾ ਕੈਸ਼ ਲੈ ਕੇ ਜਾ ਰਿਹਾ ਸੀ ਇਹਨੇ ਅੱਗੇ ਆਪਣੇ ਦੋਸਤ ਅਜੈਬ ਸਿੰਘ ਉਦ ਬਿੱਲਾ ਨੂੰ ਫੋਨ ਦੇ ਥਰੂ ਤਾਂ ਮੈਨੂੰ ਇੱਕ ਕਮਿਊਨੀਕੇਟ ਕੀਤਾ ਕਿ ਇਹ ਆਪਣਾ ਕੈਸ਼ ਲੈ ਕੇ ਤੁਰ ਪਿਆ ਉਹਨੇ ਅੱਗੇ ਆਪਣੇ ਜਿਹੜੇ ਕੋ-ਅਕਿਊਜ਼ ਜਾਂ ਦੋਸਤ ਸੀਗੇ ਉਹਨਾਂ ਨੂੰ ਬੁਲਾ ਕੇ ਪ੍ਰੀ-ਪਲਾਨਡ ਕਾਂਸਪੀਰੇਸੀ ਨਾਲੇ ਪਹਿਲਾਂ ਹੀ ਰਾਜ ਉੱਤੇ ਖੜੇ ਸੀਗੇ ਜਿੱਥੇ ਇਹਨਾਂ ਨੇ ਆਪਣੀ ਬਾਈਕ ਤੇ ਤੇ ਜਿੱਥੇ ਇਹਨਾਂ ਨੇ ਜਿਹੜਾ ਆਪਣਾ ਮੁੱਦਾ ਹੀ ਇਹਨੂੰ ਕੇਰ ਲਿਆ ਦੀ ਮਾਰਕਿਟ ਕੀਤੀ ਤੇ ਇਹਦਾ ਜਿਹੜਾ ਕੈਸ਼ ਸੀਗਾ 5 ਲੱਖ ਉਹਨੂੰ ਖੋ ਕੇ ਲੈ ਗਏ ਔਰ ਸਾਡੀ ਤਫਤੀਸ਼ੇ ਵੀ ਪਤਾ ਲੱਗਿਆ ਕਿ ਇਹਨਾਂ ਸਾਰਿਆਂ ਨੇ ਪਹਿਲਾਂ ਵੀ ਇਸ ਪਟ્રોલਪੁਰਮ ਦੇ ਕੈਸ਼ੀਅਰ ਨਾਲ ਇਦਾਂ ਹੀ ਪਲੈਨਿੰਗ ਕੀਤੀ ਸੀ ਰੱਖੜੀ ਵਾਲੇ ਦਿਨ ਕਿ ਇਹਨੂੰ ਅਸੀਂ ਇਸੇ ਤਰ੍ਹਾਂ ਲੁੱਟਖੋ ਕਰਾਂਗੇ ਬਟ ਸਮ ਹੁਣਾਂ ਦਾ ਉਹ ਪਲਾਨ ਐਗਜ਼ੀਕਿਊਟ ਨਹੀਂ ਹੋ ਪਾਇਆ ਸੋ ਹੁਣ ਅਸੀਂ ਇਹਨਾਂ ਦੀ ਰਿਮਾਂਡ ਲੈ ਕੇ ਦੇਖਾਂਗੇ ਕਿ ਕੋਈ ਹੋਰ ਵੀ ਇਦਾਂ ਦੇ ਕੇਸ ਸਾਹਮਣੇ ਆਂਦੇ ਆ ਜਾਂ ਹੋਰ ਕੋਈ ਹੋਰ ਖੁਲਾਸੇ ਹੁੰਦੇ ਬਟ ਆਈ ਕੰਗ੍ਰੈਚੂਲੇਟ ਬਟਿੰਡਾ ਪੁਲਿਸ ਅਸੀਂ ਸਾਡੀ ਜਿਹੜੀ ਸੀਆਈਏ ਦੀ ਟੀਮਸ ਹੈ ਲੈਡ ਬਾਈ ਸੀਆਈਏ ਇਨਚਾਰਜ 2 ਔਰ ਜਿਹੜੀ ਡੀਐਸਪੀ ਆਰ ਦੇ ਅੰਡਰ थाना है साढ़े सारे ही बंद ने बहुत वाइया काम करके एक सेंसेशनल क्राइम में ट्रेस किया और अगे भी असं इस तरह काम करते रहें थैंक यू ये जी सारे आ, कुछ तो मास्टर माइंड है कुछ मौके पर सके तो बाकी एग्जैक्ट रोल मोटा मोटा जो सू पता लगे मैं तुम्हें दस दिता है बाकी असं रिमांड लैके क्लैरिफाई करा कर हाँ जी पूरी की पूरी पांच लाख से रिकवर कर ली थी पुरी पुरी ਦੇ ਪੈਟਰੋਲ ਪੰਪ ਤੇ ਇੱਕ ਹੋਰ ਜਿਹੜਾ ਹੈਗਾ ਵਰਕਰ ਜਿਹਦਾ ਨਾਮ ਜਸਵੀਰ ਸਿੰਘ ਉਹ ਜੱਸਾ ਹੈ ਮੈਂ ਦੱਸ ਰਹੀ ਹਾਂ ਕਿ ਇਹ ਇਹਨਾਂ ਦਾ ਜਿਹੜਾ ਵਿਕਟਮ ਹੈ ਉਹ ਵੀ ਉਹ ਤਾਂ ਕੈਸ਼ ਲੈ ਕੇ ਜਾ ਰਿਹਾ ਸੀ ਬਟ ਵਨ ਆਫ ਦਾ ਅਕਿਊਜ਼ ਉਹ ਵੀ ਆਲਰੇਡੀ ਉਸ ਪੈਟਰੋਲ ਪੰਪ ਤੇ ਕੰਮ ਕਰਦਾ ਸੀ ਜੇ ਜਿਹਨੂੰ ਪਤਾ ਸੀਗਾ ਵੀ ਅਜੇ ਕੈਸ਼ ਲੈ ਕੇ ਜਾ ਰਿਹਾ ਹੈ ਇਸ ਟਾਈਮ ਇਹਦੀ ਮੂਵਮੈਂਟ ਹੋਣੀ ਹੈ ਹੀ ਵਾਸ ਪ੍ਰੈਜ਼ెంట్ ਐਟ ਦ ਪੈਟਰੋਲ ਪੰਪ ਜਦੋਂ ਨਿਕਲੇ ਮਦਈ ਜੀ ਤਫਤੀਸ਼ ਚ ਪਤਾ ਲੱਗਿਆ ਕਿ ਪਹਿਲਾਂ ਵੀ ਨਾ ਤਾਂ ਪਲਾਨ ਸੀ ਜਿਹੜਾ ਸਕਸੈਸਫੁਲ ਨਹੀਂ ਹੋ ਪਾਇਆ ਤੇ ਕੱਲ ਇਹਨਾਂ ਨੇ ਫੇਰ ਉਹ ਵੀ ਪਿਛਲੀ ਵਾਰ ਸੋਮਵਾਰ ਨੂੰ ਇਹਨਾਂ ਨੇ ਪਲਾਨ ਕੀਤਾ ਸੀ ਕਿ ਕੱਲ ਵੀ ਸੋਮਵਾਰ ਸੀ ਇਹਨਾਂ ਨੂੰ ਪੈਟਰਨ ਪਤਾ ਸੀਗਾ ਥੈਂਕ ਯੂ ਜੀ ਨਾਲ ਚੱਲੀ ਬਣਾ ਦੇ ਪਿਛਾ ਬਾਈ ਜੀ ਅਧੂਲੇ ਅੰਗ ਅੱਗੇ ਕਰ ਲੋ ਥੋੜਾ ਜਿਹਾ ਆ ਦੋਸ਼ੀਆਂ ਨੂੰ ਬੜਾ ਲੱਕੀ ਕਰਾ ਦੇ ਪਾਪਾ ਜੀ ਵੀ ਦਿਖਾ ਦਿਓ ਬਈ ਵਿੱਚ ਉੱਪਰ ਕਰਾਓ ਇਹਨਾਂ ਦਾ ਮੂੰਹ ਬੜਾ ਨੀਚੇ ਨੂੰ ਕਰ ਰਹਾ ਹੈ ਮੇਨ ਕਿਹੜਾ ਜੀ

ਇਹ ਸਾਰੇ ਸੱਤੇ ਪੂਰੇ ਦਿਖਾ ਦਿਓ ਬਈ ਲੁਕੀ ਜਾਂਦੇ ਨੇ ਇੱਕ ਦੂਜੇ ਦੇ ਮਗਰ ਥੀੜੀ ਜਗ੍ਹਾ ਤੇ ਕਲੀ ਹੁੰਦੇ ਆ ਯਾ ਮੈਂ ਨਾ ਪਿਆ ਮੈਂ ਨਾ ਕਿੱਥੇ ਅਜੀਬ ਜਿਹਾ ਮਤਲਬ ਭਾਏ ਭਾਜੀ ਪੋੜੀ ਹੈ ਇੱਕ ਮਿੰਟ